ਤੁਸੀਂ ਆਪ ਹੀ ਦੇਖਿਆ, ਖਾਸ ਕਰਕੇ ਮੀਡੀਆ ਦੀ ਨਿਗਾਹ 'ਚ ਸਾਰਾ ਕੁਝ ਅੱਜ ਹੋਇਆ ਔਰ ਸਾਡੇ ਬੜੇ ਪਿਆਰੇ ਔਰ ਸਾਡੇ ਹੋਣਹਾਰ ਨੌਜਵਾਨ ਆਗੂ ਸੈਰੀ ਕਲਸੀ ਜੀ ਦਾ ਅੱਜ ਦਾ ਦੀਨਾਨਗਰ ਦੇ ਲੋਕਾਂ ਨੇ ਇਸ ਰੈਲੀ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ, ਜਜ਼ਬੇ ਦੇ ਨਾਲ ਸਵਾਗਤ ਕੀਤਾ ਤੇ ਇਸ ਦਰਸਾਉਂਦਾ ਕਿ ਪੰਜਾਬ ਦੇ ਲੋਕ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਦਾ ਤੇਰਾਂ ਜ਼ੀਰੋ ਦਾ ਸੰਕਲਪ ਹੈ, ਉਹਨੂੰ ਸਮਝ ਚੁੱਕੇ ਆ ਔਰ ਉਹਦੇ ਉੱਤੇ ਲਗਾਤਾਰ ਇਹ ਕਾਫਲੇ ਵਧਦੇ ਜਾ ਰਹੇ ਆ। ਸੋ ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਬਹੁਤ ਹੀ ਸੂਝਵਾਨ ਸਿਆਣੇ ਲੋਕ ਪਿੰਡੋਂ ਪਿੰਡੀ ਜਿਹੜੀਆਂ ਜੁਆਇਨਿੰਗਾਂ ਕਰ ਰਹੇ ਆ, ਸ਼ਾਮਲ ਹੋ ਰਹੇ ਆ। ਸੋ ਇਹਨਾਂ ਹਾਲਤਾਂ ਦੇ ਅੰਦਰ ਜਦੋਂ ਵਾਢੀ ਦਾ ਦੌਰ ਵੀ ਹੋਵੇ ਤੇ ਅੱਜ ਹਜ਼ਾਰਾਂ ਦੀ ਗਿਣਤੀ 'ਚ ਲੋਕ ਇੱਥੇ ਆਏ ਆ। ਬੇਸਿਕ ਕਾਰਨ ਇਹ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਇੱਕ ਰਾਜਨੀਤਿਕ ਗੈਪ ਸੀਗਾ, ਲੋਕ ਇਹ ਸਮਝਦੇ ਸੀ ਵੀ ਜਿਹੜੀ ਵੀ ਪਾਰਟੀ ਆਈ ਵੋਟਾਂ ਲੈ ਕੇ ਬਾਅਦ 'ਚ ਉਹ ਵਾਅਦੇ ਪੂਰੇ ਨਹੀਂ ਕਰਦੀ। ਲੰਬੇ ਅਰਸੇ ਤੋਂ ਬਾਅਦ ਪੰਜਾਬ ਨੂੰ ਇੱਕ ਜ਼ਿੰਮੇਵਾਰ ਮੁੱਖ ਮੰਤਰੀ ਜਿਹੜਾ ਬਹੁਤ ਹੀ ਨਰਜ਼ਕ ਢੰਗ ਦੇ ਨਾਲ ਤੇ ਬੜਾ ਫਾਸਟ ਰੂਪ ਦੇ ਵਿੱਚ ਪੰਜਾਬ 'ਚ ਕੰਮ ਕਰ ਰਿਹਾ, ਚਾਰ ਚਾਰ ਪੰਜ ਪੰਜ ਪ੍ਰੋਗਰਾਮ ਅਟੈਂਡ ਕਰਦੇ ਆ ਔਰ ਜਿੱਦਾਂ ਤਲੀ ਤੇ ਸਰੋਂ ਜਮਾ ਕੇ ਦੱਸਿਆ, ਬਿਨਾਂ ਕਿਸੇ ਜਾਤ ਪਾਤ, ਬਿਨਾਂ ਕਿਸੇ ਭਿੰਨ ਭਾਤ ਤੋਂ ਪੰਜਾਬ ਦੇ ਸਾਰੇ ਲੋਕਾਂ ਦਾ ਬਿਜਲੀ ਫ੍ਰੀ ਕੀਤੀ ਆ, ਆਮ ਆਦਮੀ ਕਲੀਨਿਕ ਬਣੇ ਆ, ਐਸ ਐਸ ਐਫ ਫੋਰਸ ਬਣੀ ਆ, ਅੜਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਉਹ ਵੀ ਮੈਰਿਟ ਤੇ ਜਿਹੜੀਆਂ ਪੰਜਾਬ ਦੇ ਧੀਆਂ ਪੁੱਤਾਂ ਦੀ ਝੋਲੀ 'ਚ ਪਈਆਂ ਨੇ। ਸੋ ਇਸ ਇਲਾਕੇ ਦੇ ਅੰਦਰ, ਗੁਰਦਾਸਪੁਰ ਦੇ ਅੰਦਰ ਜਿੰਨੀ ਜਰਖੇਜ਼ ਸਾਡੇ ਧਰਤੀ ਹੈ ਨਾ, ਜਰਖੇਜ਼ ਸਾਡਾ ਇਲਾਕਾ, ਪਰ ਸਿਆਸੀ ਲੋਕਾਂ ਦੀ ਅੱਖ ਸਵੱਲੀ ਨਹੀਂ ਰਹੀ।
ਅੱਜ ਤੁਸੀਂ ਆਪਣੀ ਅੱਖੀ ਦੇਖਿਆ ਕਿ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਨੇ। ਸਾਡੀ ਪਾਰਟੀ ਨੇ ਬਹੁਤ ਵਧੀਆ ਡਿਸੀਜਨ ਕੀਤਾ ਕਿ ਸ਼੍ਰੀ ਅਮਨ ਸ਼ੇਰ ਸਿੰਘ ਸੈਰੀ ਕਲਸੀ ਨੂੰ ਜੋ ਟਿਕਟ ਦੇ ਕੇ ਨਵਾਜ਼ਿਆ, ਤਾਂ ਲੋਕ ਤੁਸੀਂ ਇਕੱਠ ਤੋਂ ਦੇਖਦੇ ਹੋ ਕਿ ਲੋਕ ਪਿਆਰ ਕਰਦੇ, ਤਾਂ ਇੰਨੇ ਲੋਕ ਭਾਵੇਂ ਵਾਢੀਆਂ ਨੇ ਤਾਂ ਵੀ ਇੰਨੇ ਲੋਕ ਇਕੱਠੇ ਹੋਏ ਨੇ। ਸੋ ਇਹ ਪਾਰਟੀ ਦਾ ਪਿਆਰ ਮੁਹੱਬਤ ਵੀ ਹੈ ਲੋਕਾਂ ਦੇ ਨਾਲ, ਔਰ ਲੋਕਾਂ ਦੇ ਵਿੱਚ ਜਿਹੜੇ ਕੰਮ ਲੋਕਾਂ ਦੇ ਹੋਏ ਨਾ, ਉਸ ਕੰਮ ਨੂੰ ਮੁੱਦੇ ਮੱਦੇ ਨਹੀਂ ਰੱਖਦੇ ਹੋਏ ਲੋਕ ਪਾਰਟੀ ਦੇ ਨਾਲ ਹੋਰ ਜੁੜ ਰਹੇ। ਅੱਜ ਜਿਵੇਂ ਅਕਾਲੀ ਪਰਿਵਾਰ ਵੀ ਨਾਲ ਜੁੜੇ ਆ, ਸੋ ਬਹੁਤ ਸਾਰੇ ਲੋਕ ਜਿਹੜੇ ਨਾ ਆਮ ਆਦਮੀ ਪਾਰਟੀ ਨਾਲ ਜੁੜ ਰਹੇ ਨੇ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਦਾ ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਬਖਸ਼ਿਆ। ਔਰ ਅੱਜ ਮੈਂ ਕਹਿ ਸਕਦਾ ਵਾਢੀਆਂ ਦਾ ਪੂਰਾ ਜ਼ੋਰ ਆ, ਜਿਹੜੇ ਆਪਣੇ ਕੀਮਤੀ ਰੁਝੇਵੇਂ, ਕਿਉਂਕਿ ਇਹ ਸਾਰੇ ਜਿਹੜੇ ਲੋਕ ਨੇ ਕਿਸਾਨੀ ਕਿੱਤੇ ਨਾਲ ਸਮਰਥਨ ਰੱਖਦੇ ਨੇ। ਸੋ ਮੈਂ ਧੰਨਵਾਦ ਕਰਦਾ ਜਿਹੜੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਏ ਆ। ਸੋ ਅੱਜ ਦੀਨਾਨਗਰ ਵਿਖੇ ਪਹੁੰਚੇ ਆ ਜੀ, ਜਿਹੜੀ ਸਾਡੀ ਇਹ ਵਰਕਰ ਮੀਟਿੰਗ ਹੋਈ ਹੈ, ਇਹਦੇ ਵਿੱਚ ਜਿਹੜੇ ਜਿਹੜੇ ਅਸੀਂ ਕੰਮ ਕੀਤੇ ਨੇ ਉਹ ਲੋਕਾਂ ਨੂੰ ਦੱਸ ਰਹੇ ਆ ਵੀ ਆਪਣੇ ਲੋਕਾਂ ਦੇ ਵਿੱਚ ਕਚਹਿਰੀ 'ਚ ਲੈ ਕੇ ਜਾਓ, ਜਾ ਕੇ ਉਹਨਾਂ ਨੂੰ ਦੱਸੋ ਵੀ ਇਹ ਦੋਵਾਂ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਿੰਨੇ ਕੰਮ ਕਰ ਦਿੱਤੇ ਨੇ। ਸੋ ਲੱਗੇ ਆ, ਮਿਹਨਤ ਕਰ ਰਹੇ ਆ ਔਰ ਮੈਨੂੰ ਆਸ ਹੈ ਵੀ ਆਉਣ ਵਾਲਾ ਸਮਾਂ ਜਿਹੜਾ ਉਹ ਜਿਹੜਾ, ਕਿਉਂਕਿ ਅੱਗੇ ਗੁਰਦਾਸਪੁਰ ਦਾ ਲੋਕ ਸਭਾ ਵੱਲੋਂ ਭਵਿੱਖ ਹਮੇਸ਼ਾ ਕਾਲਾ ਹੀ ਰਿਹਾ, ਪਰ ਇਸ ਵਾਰੀ ਮੈਨੂੰ ਆਸ ਹੈ ਵੀ ਇਹ ਭਵਿੱਖ ਜਿਹੜਾ ਨਿਖਰੂਗਾ ਜ਼ਰੂਰ।
ਪਰਸੋਂ ਸੀਐਮ ਸਾਹਿਬ ਵਿਰੋਧੀ ਪਾਰਟੀਆਂ ਨੂੰ ਵੀ ਵਿਰੋਧੀ ਪਾਰਟੀਆਂ ਕੀ
ਜਿਸ ਤਰ੍ਹਾਂ ਸ਼ਮਸ਼ੇਰ ਭਾਈ ਨੇ ਕਿਹਾ ਵਾ ਵੀ ਤੇ ਕਬਜ਼ੇ ਵੀ ਹੋਏ ਨੇ, ਲਗਾਤਾਰ ਧਮਕਾਇਆ ਜਾ ਰਿਹਾ ਵਰਕਰਾਂ ਨੂੰ, ਕੀ ਕਹਿਣਾ ਚਾਹੋਗੇ?
ਇੱਕੋ ਗੱਲ ਆ, ਮੈਂ ਇਹੋ ਗੱਲ ਕਹੂੰਗਾ ਵੀ ਸਾਡੇ ਵਰਕਰਾਂ ਤੇ ਕਿਤੇ ਐਵੇਂ ਨਾ ਆਪਾਂ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰੀਏ, ਬਰਦਾਸ਼ਤ ਨਹੀਂ ਕਰਾਂਗੇ। ਮੈਂ ਤੁਹਾਨੂੰ ਦੱਸਦਾ।
ਪਰਸੋਂ ਸੀਐਮ ਸਾਹਿਬ ਆ ਰਹੇ ਜੀ ਗੁਰਦਾਸਪੁਰ, ਮੰਗਲਵਾਰ।
ਨਹੀਂ ਜੀ, ਪੱਚੀ ਪੱਚੀ ਤਰੀਕ ਨੂੰ ਆ ਰਹੇ ਨੇ ਜੀ। ਸੀਐਮ ਸਾਹਿਬ ਦਾ ਕੋਈ ਰਜੇਵਾ ਸੀ, ਉਹਦੇ ਕਰਕੇ ਉਹਨਾਂ ਨੂੰ ਉਹ ਦੌਰਾ ਜਿਹੜਾ ਕੈਂਸਲ ਕਰਨਾ ਪਿਆ। ਪੱਚੀ ਨੂੰ ਆ ਰਹੇ ਨੇ। ਸੋ ਮੈਨੂੰ ਖੁਸ਼ੀ ਹੈ ਜੀ, ਉੱਥੇ ਵੀ ਲੋਕਾਂ ਦੀ ਇੱਕ ਚਾਹਤ ਹੈ ਜੀ ਸੀਐਮ ਸਾਹਿਬ ਨੂੰ ਵੇਖਣਾ। ਸੋ
ਜਿਸ ਤਰ੍ਹਾਂ ਭਾਈ ਉਹਨਾਂ ਨੇ ਕਿਹਾ ਵੀ ਬੇੜ ਇਲਾਕਾ ਹੈਗਾ ਵਾ, ਜਿੱਥੇ ਮਕੌੜਾ ਪੱਤਨ ਦੀ ਗੱਲ ਕਰ ਲਈਏ, ਕਈ ਮਸਲੇ ਜਿਹੜੇ ਕੇਂਦਰ ਨਾਲ ਸੰਬੰਧਿਤ ਹੈਗੇ ਨੇ, ਲੱਗਦਾ ਕਿ ਆਵਾਜ਼ ਜਿਹੜੀ ਚੁੱਕਣ ਦੀ ਲੋੜ ਹੈਗੀ?
ਦੇਖੋ ਜੀ ਬ੍ਰਦਰ, ਦੁੱਖ ਦੀ ਗੱਲ ਤੇ ਇਹੋ ਹੀ ਹੈ ਵੀ ਆਵਾਜ਼ ਚੁੱਕੀ ਕਿਸੇ ਨੇ ਨਹੀਂ। ਇੱਕ ਮਸਲਾ ਨਹੀਂ ਹੈ, ਮਸਲੇ ਬਹੁਤ ਨੇ ਹਰ ਏਰੀਏ ਦਾ। ਦੀਨਾਨਗਰ ਦਾ ਮਕੋੜ ਪੱਤਨ ਦਾ ਮਸਲਾ ਅਲੱਗ ਹੈ, ਵੀ ਕਹਿਣ ਦਾ ਪਠਾਨਕੋਟ ਦਾ ਅਲੱਗ ਹੈ, ਗੁਰਦਾਸਪੁਰ ਦਾ ਅਲੱਗ ਹੈ, ਡੇਰਾ ਬਾਬਾ ਨਾਨਕ ਦਾ ਅਲੱਗ ਹੈ। ਪਰ ਦੁੱਖ ਦੀ ਗੱਲ ਇਹ ਹੈ ਵੀ ਵੋਟਾਂ ਜ਼ਰੂਰ ਪਾਈਆਂ ਸਾਡੇ ਲੋਕਾਂ ਨੇ ਲੋਕ ਸਭਾ ਦੇ ਵਿੱਚ, ਪਰ ਇਹਨਾਂ ਦੀ ਆਵਾਜ਼ ਕਿਸੇ ਨੇ ਨਹੀਂ ਚੁੱਕੀ। ਸੋ ਮੈਨੂੰ ਮੈਂ ਆਪਣੇ ਆਪ ਨੂੰ ਵਡਭਾਗਾ ਸਮਝੂੰਗਾ ਜੇ ਮੈਨੂੰ ਮੌਕਾ ਮਿਲਦਾ ਹੈ ਤੇ ਮੈਨੂੰ ਇਸ ਗੁਰਦਾਸਪੁਰ ਲੋਕ ਸਭਾ ਦੀ ਜੇ ਮੈਨੂੰ ਸੇਵਾ ਦਾ ਮੌਕਾ ਮਿਲਦਾ ਹੈ ਤੇ ਮੈਂ ਸਦਾ ਰਿਣੀ।